ਮੇਰਾ ਨਾਮ ਸਿਮਰਜੀਤ ਸਿੰਘ ਪਿੰਡ ਝੁੰਬਾ ਦਾ ਵਾਸੀ ਆ ਜੋ ਕਿ ਦੋ ਦਿਨਾਂ ਤੋਂ ਸਾਡੇ ਪਿੰਡ ਵਿੱਚ ਮੋਟਰਾਂ ਦੀਆਂ ਜੋ ট্রান্সਫਾਰਮ ਨੇ ਲਗਾਤਾਰ ਲੈ ਰਹੇ ਨੇ ਕੱਲ ਸਾਡੇ ਨਾਲ ਹੀ ਘਰਾਂ ਦੇ ਨੇੜੇ ট্রান্সਫਾਰਮ ਲਾਇਆ ਗਿਆ ਕੱਲ ਤੋਂ ਬਾਅਦ ਅੱਜ ਦੂਸਰੇ ਦਿਨ ਹੀ ਸਾਡੇ ਦੂਸਰੀ ਮੋਟਰ ਤੋਂ ট্রান্সਫਾਰਮ ਲਾਇਆ ਗਿਆ ਜੋ ਕਿ ਪ੍ਰਸ਼ਾਸਨ ਇਸ ਵੱਲ ਧਿਆਨ ਨਹੀਂ ਦੇ ਰਿਹਾ ਨਾ ਕੋਈ ਇਨਾਂ ਤੇ ਜੋ ਚੋਰ ਆ ਇਹਨਾਂ ਤੇ ਵੰਦੀ ਕਾਰਵਾਈ ਕੀਤੀ ਜਾ ਰਹੀ ਹੈ ਸਾਡੀ ਬੇਨਤੀ ਹੈ ਪ੍ਰਸ਼ਾਸਨ ਨੂੰ ਕਿ ਜੋ ਇਦਾਂ ਦੇ ਕੰਮ ਕਰਦੇ ਨੇ ਉਹਨਾਂ ਤੇ ਕਾਰਵਾਈ ਕੀਤੀ ਜਾਵੇ ਜੇਕਰ ਪ੍ਰਸ਼ਾਸਨ ਨਹੀਂ ਇਸ ਵੱਲ ਧਿਆਨ ਦੇ ਵੀਗਾ ਤਾਂ ਸਾਨੂੰ ਇਸ ਬਰਤੀ ਕੋਈ ਐਕਸ਼ਨ ਲੈਣਾ ਪਊਗਾ ਧੰਨਵਾਦ ਮੇਰਾ ਨਾਮ ਜਕਸੀਰ ਚੁੰਬਾ ਭਾਰਤੀ ਕਿਸਾਨ ਜੁਨਾਗਤਾ ਗਰਾਹਾਂ ਜ਼ਿਲ੍ਹਾ ਕਮੇਟੀ ਮੈਂਬਰ ਚੁੰਬੇ ਪਿੰਡ ਚ ਅੱਜ ਖੜੇ ਆ ਖੇਤਾਂ ਚ ਇੱਕ ਪਾਸੇ ਤਾਂ ਜੰਗ ਦਾ ਮਾਹੌਲ ਬਣਿਆ ਹੋਇਆ ਤੇ ਦੂਜੇ ਪਾਸੇ ਚੋਰਾਂ ਨੂੰ ਜਿਹੜੀ ਮौज ਬਣੀ ਹੋਈ ਆ ਕੱਲ ਵੀ ਝੁੰਬੇ ਪਿੰਡ ਤੋਂ ట్రాਫਾਰਮ ਚੋਂ ਤਾਂਬਾ ਕੱਢਿਆ ਤੇ ਅੱਜ ਵੀ ਤਾਂਬਾ ਕੱਢਿਆ ਤੇ ਜਿਹਦੇ ਚ ਗਰੀਬ ਕਿਸਾਨਾਂ ਤਾਂ ਜੇ ਚੋਰੀਆਂ ਲਗਾਤਾਰ ਭਗਵੰਤ ਮਾਨ ਦੀ ਸਰਕਾਰ ਚ ਲਗਾਤਾਰ ਨੇਤਾ ਚੋਰੀਆਂ ਹੋ ਰੀਆਂ ਦਾ ట్రాਫਾਰਮ ਲੈ ਰਹੇ ਆ ਕਿਤੇ ਤਾਰਾਂ ਲੈਂਦੀਆਂ ਵੱਡੀ ਪੱਦਰ ਤੇ ਪ੍ਰਸ਼ਾਸਨ ਨੂੰ ਕਈ ਵਾਰੀ ਫੜਕੀ ਫੜਾਤੇ ਤੇ ਉੱਤੇ ਕੋਈ ਸਖਤ ਕਾਰਵਾਈ ਨਹੀਂ ਕੀਤੀ ਜਾਂਦੀ ਜਿਹੜਾ ਚੋਰਾਂ ਦੇ ਹੌਸਲੇ ਆ ਜਿਹੜੇ ਬੁਲੰਦ ਦਿਨੋਂ ਦਿਨ ਹੁੰਦੇ ਜਾਂਦੇ ਆ ਕ੍ਰਾਈਮ ਵੱਧ ਆ ਜਾਂਦਾ ਅਸੀਂ ਬੇਨਤੀ ਕਰਦੇ ਆ ਪ੍ਰਸ਼ਾਸਨ ਨੂੰ ਪੁਲਿਸ ਪ੍ਰਸ਼ਾਸਨ ਨੂੰ ਜੋ ਗਰੀਬ ਕਿਸਾਨਾਂ ਦਾ ਲਗਾਤਾਰ ਮੋਟਰਾਂ ਦੀਆਂ ਤਾਰਾਂ ਕਿਤੇ ਸੋਲਰਾਂ ਦੇ ਡੱਬੇ ਲੈਂਦੇ ਆ ਕਿਤੇ ਟਰਾਂਸਫਾਰਮਾਂ ਚੋਂ ਤਾਂਬਾ ਕੱਢਿਆ ਜਾਂਦਾ ਤਾਂ ਕਰਕੇ ਇਹ ਬੇਨਤੀ ਕਰਦੇ ਆ ਇਨਾਂ ਚੋਰਾਂ ਤੇ ਭਗਵਾਨਤਮਾਨ ਦੀ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਨੱਥ ਭਾਵੇ ਜਿਹੜਾ ਦਿਨੋ ਦਿਨ ਨਕੀਆ ਕ੍ਰਾਈਮ ਆ ਜਿਹੜਾ ਵਧੀ ਜਾਂਦਾ ਤੇ ਸਖਤ ਦਾ ਤਰਾਵਾਂ ਲਾ ਕੇ ਉਹਨਾਂ ਨੂੰ ਜਿੰਨਾ ਚ ਭੇਜਿਆ ਜਾਵੇ ਤਾਂ ਕਰਕੇ ਕਿਸਾਨ ਵੀਰਾਂ ਨੂੰ ਜਿਹੜੀ ਰਾਤ ਮਿਲ ਜੇ ਅਸੀਂ ਦੁਬਾਰ ਫੇਰ ਬੇਨਤੀ ਕਰਦੇ ਆ ਆਨੰਦਗੜ੍ਹ ਦੇ ਐਸਐਚਓ ਸਾਹਿਬ ਨੂੰ ਜੋ ਸਾਡੀਆਂ ਝੁੰਬੇ ਪਿੰਡ ਚ ਜਾਂ ਨੇੜੇ ਨੇੜੇ ਪਿੰਡਾਂ ਚ ਇੱਕ ਗਰੋਹ ਬਣਾ ਹੋਇਆ ਜੋ ਲਗਾਤਾਰ ਆ ਮੋਟਰਾਂ ਦੀਆਂ ਸੋਲਰ ਦੀਆਂ ਤਾਰਾਂ ਉਹਨਾਂ ਦੀਆਂ ਪਲੇਟਾਂ ਡੱਬੇ ਤੇ ట్రాਫਾਰਮ ਲਗਾਤਾਰ ਤਾਂਬਾ ਕੱਢਿਆ ਜਾ ਰਿਹਾ ਕਿਸਾਨ ਇੱਕ ਅਰੀ ਮਸਾਂ ట్రాਫਾਰਮ ਲੈ ਕੇ ਆਉਂਦਾ ਕਿਤੇ ਤਨ ਕੀਆ ਤਾਰਾਂ ਵੀ ਬਹੁਤ ਮਹਿੰਗੀਆਂ ਆ ਕੇਵਲਾ ਜਿਹੜੀਆਂ ਤੇ ਪੁਰਨੰਦਗੜ ਦੀ ਪੁਲਿਸ ਨੂੰ ਬੇਨਤੀ ਕਰਦੇ ਆ ਜੋ ਇਹਨਾਂ ਤੇ ਸਖਤ ਧਰਾਮਾ ਲਾ ਕੇ ਇਹਨਾਂ ਦੇ ਸਖਤ ਕਾਰਵਾਈ ਕੀਤੀ ਜਾਵੇ ਤੇ ਨਹੀਂ ਸਾਨੂੰ ਮਜਬੂਰ ਨਾ ਕੋਈ ਐਕਸ਼ਨ ਹੋਊ ਜਣਾ ਕਰਨਾ ਪਵੇ ਜਿੱਦੇ ਚ ਮਤਲਬ ਟਕਰਾ ਆਵੇ ਤਾਂ ਛਾੜੀ ਮਜਬੂਰੀ ਬਣੂਗੀ ਫਿਰ ਜੇ ਲਗਾਤਾਰ ਆਏ ਕਿਸਾਨਾਂ ਦੀ ਲੁੱਟ ਪਹਿਲੇ ਹੀ ਕਿਸਾਨ ਤਾਂ ਪਹਿਲੇ ਹੀ ਮੂੰਹ ਖੁੱਦ ਹੀ ਮੰਨਤੇ ਖੜਾ ਜੇ ਲੁੱਟ ਐ ਹੁੰਦੀ ਰਹੀ ਤਾਂ ਕਿੱਥੋਂ ਕਿਸਾਨ ਬਾਲ ਹੋਊਗਾ ਇੰਨਾ ਕਹਿੰਦੇ ਹੋਏ ਨੰਦ ਕਰਦੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਇਹਨਾਂ ਦੇ ਚੋਰਾਂ ਤੇ ਸ਼ਖਤ ਕਾਰਵਾਈ ਕੀਤੀ ਜਾਵੇ ਜਿਹੜਾ گاਣੂ ਉਹਨਾਂ ਦਾ ਮਨੋਬਲ ਨਾ ਵਧੇ